ਲੋ ਵੀ, Pawan ਆ ਰਹੀ ਹੈ ਖੇਤ ਦੇ ਵਿੱਚ ਗੱਡੀ ਦੇ ਨਾਲ ਕੱਦੂ ਕਰਨ ਵਾਸਤੇ, ਮੈਨੂੰ ਲੱਗਦਾ ਜਿਵੇਂ।
ਹਾਂਜੀ।
ਮੈਂ ਕਿਤੇ ਕੱਦੂ ਕਰਨ ਆਈ ਆ।
ਨਹੀਂ, ਕੱਦੂ ਤਾਂ ਨਹੀਂ ਕਰਨ ਆਈਗੀ।
ਹਾਂ।
ਤੇ ਆਪਾਂ ਜਿਹੜੇ ਕਿ ਮਜ਼ਦੂਰ ਭੈਣਾਂ ਵਾਸਤੇ, ਭਰਾਵਾਂ ਵਾਸਤੇ ਮੈਂ ਗਈ ਸੀ ਖੂਹੀਆਂ ਤੇ ਉੱਥੋਂ ਲੈ ਕੇ ਆਂਦੇ ਜੀ ਸਮੋਸੇ।
ਅੱਛਾ।
ਹਾਂਜੀ।
ਤੇ
ਤੇ ਉਹ ਕਹਿੰਦੇ ਬਸ ਅਸੀਂ ਆਉਂਦੇ ਆ, ਪਨੀਰੀ ਪੱਟੀ ਜਾਂਦੇ ਆ ਤੇ ਕਹਿੰਦੇ ਦਸ ਪੰਦਰਾਂ ਮਿੰਟ ਲੱਗਣਗੇ, ਤੇ ਮੈਂ ਕਿਹਾ ਚਲੋ ਉਹਨੇ ਆਪਾਂ ਖੇਤ ਪਹੁੰਚ ਜਾਂਦੇ ਆ।
ਠੀਕ ਹੈ,
ਤੇ ਤੁਸੀਂ ਕੱਦੂ ਕਿੰਨਾ ਕਰ ਲਿਆ?
ਠੀਕ ਹੈ। ਤੇ ਇਹ ਜੈਸ਼ਵਿਕ ਕਿੱਥੇ ਪਰਲੇ ਬੋਰ ਕੋਲੇ ਉਤਰ ਗਿਆ ਸੀ?
ਹੋਰ ਇਹ ਤਾਂ ਉਧਰੋਂ ਉੱਤਰ ਗਿਆ ਉੱਥੇ ਹੀ।
ਹਾਂ।
ਹੂੰ, ਤੇ ਆਹ ਹਾਲ ਬਣਾ ਲਿਆ ਆ ਉੱਥੋਂ ਜਦੋਂ ਦਾ ਲੱਗਿਆ, ਜਦੋਂ ਦਾ ਲੱਗਿਆ, ਵੇਖ ਲਓ।
ਠੀਕ। ਸਮੋਸੇ ਕਿੰਨੇ ਲਿਆਂਦੇ ਆ?
ਸਮੋਸੇ ਵਾਧੂ ਖੁੱਲੇ ਡੁੱਲੇ, ਜਿੰਨੇ ਮਰਜ਼ੀ ਖਾ ਲੈਣ।
ਠੀਕ ਆ।
ਤੇ ਹੁਣ ਉਤਰੋ ਤੇ ਮੈਨੂੰ ਵੀ ਦਿਓ ਐਤਕੀ, ਮੈਂ ਤਾਂ ਜਮਾ ਨਹੀਂ ਕੱਦੂ ਕਰਕੇ ਵੇਖਿਆ।
ਅੱਛਾ, ਤੂੰ ਕੱਦੂ ਕਰੇਂਗੀ?
ਤੇ ਹੋਰ ਲੈ ਅੱਖ 'ਚ ਪੈ ਗਿਆ।
ਲਓ ਵੀ ਦੋਸਤੋ, ਤੇ Pawan ਆਈ ਹੈ ਸਮੋਸੇ ਲੈ ਕੇ ਤੇ ਨਾਲੇ ਕਹਿੰਦੀ ਹੈ ਵੀ
ਤੂੰ ਨਾ ਕਰ, ਤੂੰ ਨਾ ਕਰ ਜਸ਼, ਮੈਂ ਤਾਂ
ਕੱਦੂ ਕਰਨਾ।
ਹੂੰ
ਟਰੈਕਟਰ ਨਾ ਖਬਾ ਦੇ ਕਿਤੇ।
ਨਹੀਂ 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 ਖਵਾਉਂਦੇ ਟਰੈਕਟਰ।
Pawan ਹਾਈਲੈਕਸ ਨਾਲ ਕੱਦੂ ਕਰਕੇ ਵੇਖੀ
ਹਾਈਲੈਕਸ ਨਾਲ ਤਾਂ ਨਹੀਂ ਕਰਦੇ ਕੱਦੂ।
ਹੈਂ?
ਨਹੀਂ ਨਹੀਂ,
ਠੀਕ ਆ।
ਜੈ ਦੇ ਮੂੰਹ 'ਚ ਅੱਖਾਂ 'ਚ ਪਾ ਲਿਆ ਨੀ ਰੇਤਾ।
ਕੱਦੂ ਦੀ ਤਿਆਰੀ ਹੋ ਰਹੀ ਆ।
ਹਾਏ ਹਾਏ, ਇੱਥੇ ਹੀ ਟੱਪਣਾ, ਜ਼ਿਆਦਾ ਹੀ ਗੈਪ ਤੇ ਖੜਾ ਟਰੈਕਟਰ। ਉਹ ਤੇਰੀ ਨਾ।
ਵੱਟਾਂ ਨਾ ਢਾ ਦੇ ਚੰਗਾ, ਬੰਦਿਆਂ ਨੇ ਗਾਲਾਂ ਕੱਢਣੀਆਂ ਮੈਨੂੰ।
ਨਹੀਂ ਢਾਉਂਦੇ।
ਆ ਜਾ ਆ ਜਾ। ਲਓ ਵੀ ਦੋਸਤੋ, ਜੈਸ ਦੂਰ ਰਹਿ ਇੱਧਰ।
ਵਧੀਆ ਠੀਕ ਆ।
ਠੀਕ ਹੈ, ਠੀਕ ਹੈ।
ਚਲੋ ਜੀ, ਮੈਂ ਕਿਹਾ ਚਲੋ ਉਹਨਾਂ ਟਾਈਮ ਆਪਾਂ ਕਰਦੇ ਆ ਕੰਮ ਖੇਤ।
ਟਾਈਮ ਬਸ ਹਾਂ।
ਕਰਦੇ ਆ, ਥੋੜਾ ਸਾਹ ਲੈ ਲਈਏ, ਕਰਕੇ ਜਾਵਾਂਗੇ। ਪਾਣੀ ਦੀ ਵਾਰੀ ਅੱਜ ਆਪਣੀ ਲੱਗੀ ਹੋਈ ਆ ਤੇ ਅੱਜ ਕੱਦੂ ਕਰ ਦੇਣਾ ਆਪਾਂ ਆਹ ਵਾਲਾ ਜਿੰਨਾ ਹੋਇਆ।
ਤੇ ਸੋਲਰ ਵੀ ਦੋਸਤੋ ਸਾਹਮਣੇ ਚੱਲੀ ਜਾਂਦੇ ਆ।
ਹਾਂਜੀ, ਤੇ ਹੁਣ ਆਪਾਂ ਉੱਧਰ ਸੋਲਰ ਵਾਲੀਆਂ ਮੋਟਰਾਂ ਕੰਨੀ ਵੀ ਧਿਆਨ ਮਾਰ ਕੇ ਅੱਗੇ ਕਿੰਨੀਆਂ ਕੁ ਚੱਲਦੀਆਂ, ਕਿਉਂਕਿ ਧੁੱਪ ਆ ਜਿਹੜੀ ਕਿ ਅੱਜ ਬਹੁਤ ਘੱਟ ਲੱਗੀ ਹੈਗੀ ਆ।
ਇੱਧਰ ਜੈਸ਼ਵਿਕ ਵੇਖੋ। ਸਹੀ, ਵੈਸੇ ਵੀ ਹੁਣ ਪੰਜ ਵਜ ਚੱਲੇ ਆ, ਪੰਜ ਤੋਂ ਉੱਤੇ ਟਾਈਮ ਹੋ ਗਿਆ।
ਹਾਂਜੀ, ਹੈਨਾ।
ਦੋਸਤੋ, ਇਹ ਆਪਣੇ ਸੋਲਰ ਆ, ਇੱਥੇ ਪੱਚੀ ਐਚ ਪੀ ਦਾ ਸੈੱਟ ਲੱਗਿਆ ਹੋਇਆ ਜੀ ਤੇ ਚਾਰ ਮੋਟਰਾਂ ਚੱਲਦੀਆਂ।
ਆ ਜਾਓ, ਆਪਾਂ ਸਬਜ਼ੀ ਵੀ ਵੇਖ ਲਈਏ।
ਤੇ ਸਾਡੀਆਂ ਮੋਟਰਾਂ ਬਿਲਕੁਲ ਛੋਟੀਆਂ ਛੋਟੀਆਂ, ਮਤਲਬ ਕਿ ਕੋਈ ਦੋ ਦੀ ਮੋਟਰ ਆ, ਕੋਈ ਚਾਰ ਤਿੰਨ ਦੀ ਮੋਟਰ ਆ, ਕੋਈ ਚਾਰ ਦੀ ਮੋਟਰ, ਚਾਰ ਤੋਂ ਉੱਤੇ ਕੋਈ ਮੋਟਰ ਨਹੀਂ ਗੀ।
ਓਏ ਜੈਸ਼, ਧਿਆਨ ਨਾਲ, ਤਾਰ ਨੰਗੀ ਨਾ ਹੋਵੇ ਕੋਈ।
ਇੱਧਰ ਸਮਰਸੀਬਲ ਚੱਲਦੀ ਹੋਊਗੀ ਥੋੜੀ ਥੋੜੀ,
ਜੈਸ਼, ਇੱਧਰ ਨਾਲ ਆ।
ਦੂਜੀਆਂ ਤਾਂ ਬੰਦ ਹੋ ਗਈਆਂ ਹੋਣੀਆਂ ਮੈਨੂੰ ਲੱਗਦਾ।
ਆ ਦੇਖਿਓ, ਆ ਬਣਾਇਆ ਨਾ ਹੁਣ ਆਪਾਂ ਪੱਕਾ ਕੀਤਾ ਇੰਨਾ ਕੁ।
ਹਾਂ, ਆਹ ਬਣਾਇਆ। ਜੈਸ਼ਵਿਕ ਇੱਧਰ ਆ ਜਾ ਪੁੱਤੋ, ਬੰਦ ਹੋ ਗਈ ਮੋਟਰ, ਆਹੀ ਚੱਲਦੀ ਸਮਰਸੀਬਲ।
ਇਹਨੂੰ ਮੈਂ ਕਿਹਾ ਸਬਜ਼ੀ ਵੇਖ ਲਈਏ, ਪਹਿਲਾਂ ਹੀ ਭੱਜ ਗਿਆ।
ਸਾਰੇ ਪੰਜਾਬ ਦੇ ਵਿੱਚ ਦੋਸਤੋ ਮਤਲਬ ਕਿ ਕਨੈਕਸ਼ਨ ਆ, ਪਰ ਅਬੋਹਰ ਏਰੀਆ ਦੇ ਵਿੱਚ ਸਾਡੇ ਤੁਸੀਂ ਦੇਖੋ ਇੱਥੇ ਕੋਈ ਕਨੈਕਸ਼ਨ ਨਹੀਂ ਗਾ, ਸਾਰਾ ਸੋਲਰ ਤੇ ਝੋਨਾ ਪਲਦਾ ਤੇ
ਸਭ ਦੇ ਖੇਤਾਂ 'ਚ ਸੋਲਰ ਲੱਗੇ ਹੋਏ ਆ।
ਸਾਰਿਆਂ ਦੇ ਖੇਤਾਂ 'ਚ ਸੋਲਰ ਲੱਗੇ। ਜੈਸ਼ਵਿਕ ਪੁੱਤ ਇੱਧਰ ਆ ਜਾ। ਸਾਡੇ ਕੋਲੇ ਵੀ ਕੋਈ ਵੀ ਏਪੀ ਕਨੈਕਸ਼ਨ ਨਹੀਂ ਗਾ, ਸਾਰੇ ਸੋਲਰ ਹੀ ਆ, ਦੂਜੇ ਖੇਤ ਵੀ, ਘਰ ਕੋਲੇ ਵੀ।
ਹਾਂ, ਨਾਲ ਉਹ ਇੱਥੇ ਪੱਕਾ ਬਣਿਆ ਹੋਇਆ।
ਆ ਪੱਕਾ ਬਣਿਆ ਨਾਲ ਆ ਇੱਥੇ। ਹੂੰ
ਨਹੀਂ, ਓਨਾ ਹੀ ਡੂੰਘਾ, ਡੁੱਬਦਾ ਕਿਉਂ? ਆਹ ਦੇਖ।
ਅੱਜ ਤੋਂ ਪੱਚੀ ਕੁ ਸਾਲ ਪਹਿਲਾਂ ਨਾ ਇੱਥੇ ਮਤਲਬ ਕਿ ਖਾਲਿਆਂ ਦੇ ਉੱਤੇ ਬਹਿ ਕੇ ਨਾਲੇ ਕੱਪੜੇ ਧੋਈ ਜਾਂਦੇ ਮੰਮੀ ਹੋਣੀ ਤੇ ਨਾਲੇ ਨਹਾਈ ਜਾਂਦੇ ਅਸੀਂ,
ਹੂੰ ਜਵਾਕ ਨਹਾਈ ਜਾਂਦੇ, ਮਾਵਾਂ ਕੱਪੜੇ ਧੋਈ ਜਾਂਦੀਆਂ।
ਕੱਪੜੇ ਧੋਈ ਜਾਂਦੀਆਂ
ਉਹ ਤਾਂ ਗੱਲ ਖਤਮ ਹੀ ਹੋ ਗਈ।
ਨਾਲਾ ਨਾਲਾ।
ਨਾਲੋਂ ਜੈਸ਼ ਪੱਕਾ ਹੈਗਾ ਵਧੀਆ ਇੱਥੇ ਥਾਂ।
ਪਹਿਲਾਂ ਕਿੱਥੇ ਵਾਸ਼ਿੰਗ ਮਸ਼ੀਨਾਂ ਹੁੰਦੀਆਂ ਸੀ ਨਾ।
ਫਾਇਦੇ ਵੀ ਹੋਏ ਆ ਮਸ਼ੀਨਰੀ ਦੇ, ਨੁਕਸਾਨ ਵੀ ਹੋਏ ਆ।
ਤੇ ਆਹ ਦੋਸਤੋ ਆਪਾਂ ਪਾਮ ਲਾਏ ਆ ਤੇ ਅਗਲੇ ਸਾਲ ਦੋਸਤੋ ਇੱਥੇ ਛੋਟਾ ਜਿਹਾ ਫਾਰਮ ਹਾਊਸ ਬਣਾਵਾਂਗੇ, ਰੱਬ ਸੁੱਖ ਰੱਖੇ।
ਹਾਂਜੀ,
ਕਿਉਂਕਿ ਸਾਡੇ ਨਾ ਇੱਧਰ ਹੋਰ ਵੀ ਅਸੀਂ ਢਾਣੀਆਂ 'ਚ ਬੈਠੇ ਆ, ਸਾਨੂੰ ਖੇਤ ਦੇ ਵਿੱਚ ਨਾ ਫਾਰਮ ਬਣਾਉਣ ਦੀ ਲੋੜ ਨਹੀਂ ਪੈਂਦੀ ਸੀ, ਤਾਂ ਕਰਕੇ ਕਿਉਂਕਿ ਸਾਹਮਣੇ ਢਾਣੀ ਆ ਤੇ ਇੱਥੇ ਖੇਤ ਦੇ ਵਿੱਚ ਤਾਂ ਕਰਕੇ ਬਣਾਉਂਦੇ ਨਹੀਂ ਸੀ।
ਜੈਸ਼ ਪਿੱਛੇ ਹੀ ਰਹਿ ਇੱਥੇ।
ਪਰ ਹੁਣ ਅਸੀਂ ਥੋੜ੍ਹਾ ਜਿਹਾ ਸ਼ੌਂਕ ਜਿਹਾ ਜਾਗ ਗਿਆ, ਇੱਥੇ ਛੋਟਾ ਜਿਹਾ ਫਾਰਮ ਹਾਊਸ ਬਣਾਵਾਂਗੇ।
ਆ ਜੈਸ਼ ਲੈ ਕਿਵੇਂ ਨਹਾਈ ਜਾਂਦਾ ਤੂੰ।
ਇੱਧਰ ਦੇਖੋ,
ਜੈਸ਼ ਇੱਧਰ ਨਹਾ ਲਾ ਪੁੱਤ, ਆ ਪੱਕੇ ਥਾਂ ਤੇ।
ਇੱਧਰ। ਚੱਲ ਆਏ ਆਪਾਂ ਵੇਖ ਕੇ ਆਈਏ ਸਬਜ਼ੀ।
ਤੇ ਹੋਰ ਕੀ ਵਿਚਾਰ ਨੇ ਤੁਹਾਡੇ? ਹੋਰ ਕੀ ਵਿਚਾਰ ਨੇ ਤੁਹਾਡੇ?
ਬਈ ਨਹਿਰੋਂ ਨਹਿਰ ਆ ਰਹੇ ਆ, ਡਰ ਲੱਗ ਰਿਹਾ।
ਲਓ ਵੀ ਸਮੋਸੇ ਲੈ ਕੇ ਆ ਗਈ ਤਾਂ।
ਲਓ ਜੀ, ਉਹ ਕਹਿੰਦੇ ਅਸੀਂ ਇੱਥੇ ਖਾ ਲੈਣੇ ਹੈਗੇ ਆ।
ਜੈ ਸ਼੍ਰੀ ਨਾਨਕ।
ਹੁਣ ਸਾਰਿਆਂ ਨੂੰ ਸਮੋਸੇ ਪਲੇਟਾਂ ਆਪਾਂ ਹੁਣ ਪਾ ਦਈਏ। ਲਓ ਜੀ, ਸਮੋਸੇ ਖਾ ਲਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਿਵੇਂ ਹੋ, ਠੀਕ ਹੋ? ਅਸੀਂ ਵਧੀਆ। ਮੀਂਹ ਮੂੰਹ ਪਵਾਓ ਕੋਈ, ਠੰਡ ਹੋਵੇ ਹਨਾ।
ਹੋਰ ਰੱਬ ਅੱਗੇ ਮਿੰਨਤ ਤਰਲਾ ਤਾਂ ਕਰੀ ਜਾਂਦੇ ਆ।
ਹੋਰ ਮੀਂਹ ਪਵੇ ਤਾਂ ਠੰਡ ਹੋਵੇ ਤਾਂ ਕੰਮ ਖਿੱਚਿਆ ਜਾਵੇ ਹਨਾ। ਆ ਲਓ। ਉਹ ਬਾਈ ਜੀ ਹੋਰੀ ਨਹੀਂ ਆਏ ਦੂਜੇ?
ਉਹ ਆਉਣ ਆਉਣ ਵਾਲੇ ਆ।
ਅੱਛਾ ਠੀਕ ਹੈ।
ਆਣਗੇ।
ਅੱਜ ਤੁਸੀਂ ਪਨੀਰੀ ਪੱਟੋਗੇ ਸਾਰੇ?
ਹਾਂ, ਹੁਣ ਪਨੀਰੀ ਪੱਟ ਕੇ ਰੱਖ ਤੇ ਉੱਥੇ ਸੱਟ ਆਉਣਗੇ ਸ਼ਾਮ ਨੂੰ ਜਾ ਕੇ।
ਇੱਧਰ ਆਪਣੇ ਸਾਰੇ ਝੋਨਾ ਲੱਗ ਗਿਆ, ਉਧਰਲੇ ਖੇਤ ਰਹਿ ਗਿਆ ਤੇ ਉਹ ਵੀ ਹੁਣ ਆਪਣੇ ਉੱਧਰ ਲੱਗਣਾ ਕੱਲ ਨੂੰ। ਅੱਜ ਹੈਗੀ ਪਾਣੀ ਦੀ ਵਾਰੀ। ਉੱਧਰ ਹੁਣ ਕੱਦੂ ਆਪਾਂ ਅੱਧਾ ਕੁ ਕਰ ਆਂਦਾ, ਅੱਧਾ ਕੁ ਜਿਹੜਾ ਰਹਿ ਗਿਆ। ਤੇ ਚਲੋ ਇੰਨੇ ਨਾਲ ਥੋੜ੍ਹੀ ਮੋਟੀ ਖੁਸ਼ੀ ਵੀ ਮਿਲਦੀ ਆ। ਕੁਛ ਨਹੀਂ ਜਾਂਦਾ ਹੁੰਦਾ ਜੇ ਆਪਾਂ ਮਾੜਾ ਮੋਟਾ ਜੇ ਆਪਾਂ ਕਰ ਵੀ ਦੇਵਾਂਗੇ ਆਪਣੇ ਮਜ਼ਦੂਰਾਂ ਭਰਾਵਾਂ ਵਾਸਤੇ, ਕਿਉਂਕਿ ਇਹਨਾਂ ਬਿਨਾਂ ਆਪਾਂ ਕਿਸਾਨ ਨਹੀਂ ਤੇ ਕਿਸਾਨਾਂ ਬਿਨਾਂ ਮਜ਼ਦੂਰ ਨਹੀਂ ਹੁੰਦੇ। ਬਾਕੀ ਤੁਹਾਨੂੰ ਵਲੌਗ ਵਧੀਆ ਲੱਗਿਆ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। Thank you ਜੀ।